ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀਰ ਨੇ ਇਦਾਂ ਦੀ ਐਡ ਕਰਾਉਣੀ ਆ, ਆਪਣਾ ਮੋਬਾਈਲ ਨੰਬਰ ਹੈਗਾ 9871823917। ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ, ਕਿਉਂਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਬਾਕੀ ਦਾ ਬਾਈ ਦਾ ਨੰਬਰ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਤੇ ਅੱਜ ਦੀ ਵੀਡੀਓ ਪਿੰਡ ਅਲਕੜੇ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ ਤੇ ਨੇੜੇ ਬਾਈਆਂ ਦੇ ਭਦੌੜ ਰਹਿ ਜਾਂਦਾ। ਕਾਫੀ ਵੀਡੀਓ ਆਪਣੇ ਚੈਨਲ ਤੇ ਹੈਗੀਆਂ ਤੇ ਆਪਾਂ ਥੋੜੇ ਬਿਜੀ ਚੱਲਦੇ ਸੀ, ਬਾਈ ਨਾਲ ਗੱਲਬਾਤ ਕਰਾਵਾਂਗੇ। 3-4 ਦਿਨ ਹੋ ਗਏ ਵਿਚਾਰੇ ਨੂੰ ਫੋਨ ਲਾਈ ਜਾਂਦੇ ਨੂੰ ਤੇ ਆਇਆ ਨਹੀਂ ਗਿਆ। ਦੀਪੂ ਆ ਜਾ। ਪਹਿਲਾਂ ਤਾਂ ਦੀਪੂ ਮਾਫੀ ਚਾਹੁੰਦੇ, ਆਇਆ ਨਹੀਂ ਗਿਆ ਬਾਈ।
ਚੱਲ ਕੋਈ ਗੱਲ ਨਹੀਂ ਬਾਈ।
ਠੀਕ ਆ।
ਹਾਂ,
ਤੇ ਵੀਰੇ ਹੋਰ ਸੁਣਾ, ਕਿਵੇਂ ਠੀਕ ਠਾਕ ਆ?
ਪੂਰੇ ਵਧੀਆ ਬਾਈ।
ਤੇ
ਬਾ ਬੀਜੀ ਵਾਲਾ ਚੱਲਦਾ ਸੀ ਭਰਾਵਾ, ਤੈਨੂੰ ਫੋਨ ਬਹੁਤ ਲਾਉਂਦੇ ਸੀ।
ਠੀਕ ਆ। ਤੇ ਓਕੇ ਦੀਪੂ, ਅੱਜ ਝੋਟੀ ਲੈ ਕੇ ਆਏ, ਕਿਹੜਾ ਸੂਆ ਗਈ?
ਹਾਂ,
ਪਹਿਲਾਂ ਤਾਂ ਨੰਬਰ ਬੋਲ ਦੇ।
62841041 ਫੋਨ ਨੰਬਰ ਆ ਬਾਈ ਆਪਣਾ।
ਠੀਕ, ਪਿੰਡ ਅਲਕੜੇ।
ਪਿੰਡ ਅਲਕੜੇ ਹੈਗਾ, ਨੇੜੇ ਪਿੰਡ ਭਦੌੜ, ਜੰਗੀਆਂ ਤੇ ਸੈਦੋ ਕੇ ਰਹਿੰਦਾ।
ਠੀਕ ਆ। ਤੇ ਦੂਜਾ ਸੂਆ ਸੂਈ ਵੀ ਆ, ਠੀਕ ਆ।
ਦੂਜਾ ਸੂਆ ਸੂਈ ਵੀ ਆ ਬਾਈ। ਹਾਂ, ਮਗਰ ਇਹਦੇ ਕੱਟੀ ਆ ਗਈ ਬਾਈ, ਤੀਜਾ ਦਿਨ ਅੱਜ।
ਤੇ ਮਗਰ ਕੀ ਆ ਗਿਆ? ਜੈਡ ਬਲੈਕ ਆ ਹਨਾ ਕੱਟੀ।
ਹਾਂ,
ਆ ਦੇਖੋ ਜੀ ਕੱਟੀ ਦੇਖੋ, ਦਾੜੀ ਨੂੰ ਮੁੱਛਾਂ ਵਧੀਆਂ ਪਈਆਂ ਤੇ ਚੰਗੀ ਕੱਟੀ ਆ। ਤੇ ਇੱਕ ਸਿੰਗ ਨਾ ਥੋੜਾ ਜਿਹਾ ਮੋਦੀ ਦੀ, ਤੇ ਝੋਟੀ ਵੀ ਚੰਗੇ ਕੱਦ ਕਾਠ ਵਾਲੀ ਆ ਹਨਾ।
ਇਹ ਕੱਟੀ ਮੋਦੀ ਦੀ ਆ ਬਾਈ, ਠੀਕ ਹੈ ਨਾ? ਮੋਦੀ ਦਾ ਟੀਕਾ ਭਰਾਓ। ਹਾਂ, ਪਰਲਾ ਸਿੰਗ ਟੁੱਟ ਗਿਆ ਬਾਈ।
ਤੇ ਪਰਲਾ ਸਿੰਗ ਇਹਦਾ ਟੁੱਟਿਆ ਵਾ, ਪੁਰਾਣਾ ਹੀ ਟੁੱਟਿਆ ਵਾ ਹਨਾ ਮਾੜਾ, ਊਂ ਤਾਂ ਹੈਗਾ ਨਾਲ। ਤੇ ਕੱਦ ਕਾਠ ਬਹੁਤ ਆ ਹਨਾ ਦੀਪੂ, ਖੜੀ ਬਰਾਬਰ ਚੈੱਕ ਕਰਾਈਏ। ਆ ਦੇਖੋ ਜੀ। ਤੇ ਦੀਪੂ ਕਿੰਨਾ ਬੋਲਾ ਰੈਡੀ ਆ ਇਹ ਥੱਲੇ ਹੁਣ ਜਮਾ ਸਹੀ?
ਬੌਲਾ ਇਸ ਟਾਈਮ 9 ਕਿਲੋ ਰੈਡੀ ਹੈ।
9 ਕਿਲੋ ਬੋਲਾ। ਤੇ ਕਿੰਨਾ ਹਾਈਐਸਟ ਦੁੱਧ ਦੀ ਸਹੀ ਜੀ ਗੱਲ ਕਰੀ ਬਸ ਜਮੇ।
ਹਾਂ, 14 ਕਿਲੋ ਦੁੱਧ ਬਾਈ ਕੰਡੇ ਵਾਲਾ ਦੇ ਦੂਗਾ ਜੇ ਆਦਾ ਉਹ ਗੱਲ ਕਰੂਗਾ।
ਓਕੇ, ਜਮਾ ਸਹੀ ਗੱਲ ਕਰੀ ਆ।
ਐਵੇਂ ਆਪਾਂ 16 ਨਹੀਂ ਕਹਿੰਦੇ, 17 ਕਹਿੰਦੇ।
ਤੇ ਕੱਦ ਬਾਕੀ ਦੀ ਵੀਰੇ ਵੀਡੀਓ ਬਣਾਉਣ ਦਾ ਟਾਈਮ ਨਾ ਆਪਣਾ ਸਹੀ 10 ਵਜੇ ਦਾ, ਠੀਕ ਆ। ਆ ਮੋਬਾਈਲ ਲਿਆਈ ਮਾੜਾ ਤੇਰੇ ਵਾਲੇ ਦਿਖਾ ਦਈਏ। ਆ ਦੇਖੋ ਜੀ, 11 ਵੱਜ ਗਏ ਵੀਰੇ ਸਹੀ, ਠੀਕ ਆ, ਟਾਈਮ ਦਿਖਾਤਾ।
11 ਹੀ ਵਜੇ। ਹਾਂ,
ਤੇ ਹੱਥ ਨੂੰ ਇਹਨੇ ਬਲ ਢਿੱਲਾਂ ਕੱਢ ਕੇ ਕੋਈ ਇਹ ਥੱਲੇ ਦੁੱਧ ਨਹੀਂ ਛੱਡਿਆ ਵਾ, ਥੱਲੇ ਤੁਹਾਨੂੰ ਸਿੱਧਾ ਪਸਮਾ ਤੋਂ ਪਤਾ ਲੱਗਣਾ। ਕੱਢ ਲਾ ਦੀਪੂ ਬਾਹਰ ਨੂੰ, ਤੋੜ ਕੇ ਦਿਖਾ ਦਈਏ। ਤੇ ਮਿਲਕ ਵੇਨ ਵੀ ਚੰਗੀ ਆਉਂਦੀ ਆ ਤੇ ਫੇਸ ਵੀ ਚੰਗਾ ਤੇ ਹੈ ਵੀ ਜੈਡ ਬਲੈਕ ਆ ਹਨਾ ਝੋਟੀ।
ਹਾਂ,
ਹਾਂ, ਚੰਗੀ ਆ ਪੂਰੀ ਝੋਟੀ। ਤੇ ਬਾਕੀ ਦਾ ਬੱਚਾ ਵੀ ਮਗਰ ਚੰਗਾ ਆ ਗਿਆ ਤੇ ਸਿੰਘ ਸੁੰਗ, ਹਾਂ ਕੱਟੀ ਵੀ ਚੰਗੀ ਆ।
ਕੱਟੀ ਬਹੁਤ ਸੋਹਣੀ ਆ ਬਾਈ।
ਤੇ ਦੁੱਧ ਬਾਈ ਕਹਿੰਦਾ 13 ਤੋਂ ਪਲੱਸ 14 ਦੇ ਨੇੜੇ ਨੇ ਦੇ ਦੇਣਾਗਾ। ਤੇ ਬਾਕੀ ਦੀ ਗੱਲ ਵੀਰੇ ਦੁੱਧ ਹੁੰਦਾ ਸੇਵਾ ਦਾ, ਜੇ ਆਪਾਂ ਸੇਵਾ ਕਰਾਂਗੇ ਤਾਂ ਦੁੱਧ ਚੋਲਾਂਗੇ, ਠੀਕ ਹੈ ਨਾ ਗੱਲ। ਤੇ ਬਾਕੀ ਧਾਰਾਂ ਧੁਰਾਂ ਤੁਹਾਨੂੰ ਕਰਾਉਣੇ ਆ ਚੈੱਕ। ਤੇ ਚੰਗੀ ਝੋਟੀ ਹੈਗੀ। ਦੇਖੋ ਵੀਰੋ, ਤੋਰਾ ਤਾਰਾ ਤੁਹਾਨੂੰ ਕਰਾ ਰਹੇ ਆ ਚੈੱਕ, ਪਹਿਲਾਂ ਫੇਸ ਕਰੋ ਚੈੱਕ। ਤੇ ਚੰਗੇ ਕੱਦ ਕਾਠ ਦੀ ਝੋਟੀ ਹੈ, ਠੀਕ ਹੈ ਜੀ। ਬਾਹਰ ਕੱਢ ਲਈ, ਸਮਾਰ ਕੇ ਦਿਖਾਉਣੀ ਹੈ ਦੀਪੂ। ਆ ਦੇਖੋ ਲੇਵਾ ਮੂਹਰੋਂ, ਤੇ ਲੇਵਾ ਇਹਨੇ ਹੱਥ ਨੂੰ ਭਰ ਲੈਣਾ ਪੂਰਾ, ਠੀਕ ਹੈ ਜੀ। ਆਹ ਦੇਖੋ, ਕਰੋ ਚੈੱਕ। ਚਗਾਠਾ ਚਗੂਠਾ ਬਹੁਤ ਚੌੜਾ ਪਿਆ ਹਨਾ ਦੀਪੂ ਤਾਂ ਤੋਂ। ਤੇ ਬਾਕੀ ਦਾ ਬਹੁਤ ਵੀਡੀਓ ਆਪਣੇ ਚੈਨਲ ਤੇ ਹੈਗੀਆਂ ਬਾਈਆਂ ਦੀਆਂ। ਮੋੜ ਲਿਆ ਵੀਰੇ।
ਤੂੰ ਐਂ ਦੇਖ ਲੈ ਬਾਈ, ਪਿੰਡਾ ਪੁੰਡਾ ਝੋਟੀ ਦਾ ਤੇ ਕੁੰਬਲਾ ਕੰਬਲਾ ਭੋਰਾ ਵੀ ਨਹੀਂਗਾ।
ਹਾਂ, ਬਰੀਕੀਆਂ ਜਾ ਪੂਰੀਆਂ। ਆਹ ਦੇਖੋ ਜੀ,
ਬਰੀਕੀਆਂ ਇਹ ਚੀਜ਼ ਬੰਦਾ ਜਿਹੜਾ ਪਾਰਖੂ ਹੈ ਉਹੀ ਲਊਗਾ।
ਫੇਸ ਪੂਰਾ ਚੰਗਾ। ਠੀਕ ਆ ਵੀਰੇ, ਠੀਕ ਆ। ਤੇ ਬਾਕੀ ਦਾ ਬਲੈਕ ਆ ਹਨਾ ਜਮਾ। ਓਕੇ, ਆਹ ਦੇਖੋ ਜੀ, ਕਰੋ ਚੈੱਕ। ਤੇ ਬਾਕੀ ਦੀ ਗੱਲ ਇਹ ਆ ਵੀਰੇ, ਤਸੱਲੀ ਕਰ ਲਿਆ ਕਰੋ ਤੁਸੀਂ ਆਪ, ਭਾਵੇਂ ਦੋ ਟਾਈਮ ਚੋ ਲਿਆ ਕਰੋ ਤੇ ਭਾਵੇਂ ਦੀ ਆਨਲਾਈਨ ਮੰਗਾ ਲਓ, ਤਾਂ ਵੀ ਬਾਈਆਂ ਦਾ ਕਿਤੇ ਕੋਈ ਲਾਂਭਾ ਨਹੀਂ ਆਇਆ। ਤੇ ਛੱਡ ਬੱਚਾ, ਆਪਾਂ ਧਾਰਾਂ ਧੁਰਾਂ ਕਰਾ ਦਿੰਦੇ ਆ ਚੈੱਕ।
ਆਹ ਦੇਖੋ ਜੀ, ਤੇ ਬਾਕੀ ਦਾ ਹਜੇ ਤਾਂ ਵਿਹਲੀ ਆ ਤੜਕੇ ਦੀ, ਤੇ ਥਣ ਹਵਾਨਾ ਇਹਨੇ ਆਥਣ ਨੂੰ ਪੂਰਾ ਤਿਆਰ ਕਰ ਲੈਣਾਗਾ। ਠੀਕ ਆ ਜੀ, ਤੇ ਝੋਟੀ ਕੁਆਲਿਟੀ ਪੂਰੀ ਆ। ਤੇ ਰੇਟ ਦੀਪੂ ਫਿਰ ਇਹਦਾ?
ਰੇਟ ਤਾਂ ਫੋਨ ਤੇ ਕਰ।
ਠੀਕ ਆ ਵੀਰੇ, ਤੇ ਜਮਾ ਜਾਇਜ਼ ਹੀ ਹੋਣ ਪਸ਼ੂ ਦੇ ਹਿਸਾਬ ਨਾਲ ਹਨਾ, ਜਿਹੜੇ ਹਿਸਾਬ ਦੀ ਝੋਟੀ ਆ ਉਸ ਹਿਸਾਬ ਨਾਲ ਬਾਈ ਕਹਿੰਦਾ ਮੁੱਲ ਜਮਾ ਜਾਇਜ਼ ਹੋਊਗਾ।
ਜਮਾ ਜਾਇਜ਼। ਪਸ਼ੂ ਦੇ ਹਿਸਾਬ।
ਤੇ ਧਾਰਾਂ ਤੁਹਾਨੂੰ ਕਰਾਉਣੇ ਆ ਚੈੱਕ। ਬੱਚਾ ਚਾਹੁੰਦਾ ਤੁਸੀਂ
ਦੇਖ ਲੈ ਤੂੰ, ਆਇਆ ਬਈ 11 ਵਜੇ ਫੇਰ ਬੱਚਾ ਛੱਡ ਲਾ।
ਠੀਕ ਆ।
ਚਾਰ ਚਾਰ ਟਾਈਮ ਚੋਈ ਚੱਲ ਨਾ ਤਾਂ ਨਹੀਂ।
ਬੱਚਾ ਚਾਹੁੰਦਾ ਵੀਰੋ ਤੁਸੀਂ ਦੇਖ ਸਕਦੇ, ਆਹ ਦੇਖੋ ਜੀ, ਬੱਚਾ ਚਾਹੁੰਦਾ ਤੁਸੀਂ ਦੇਖ ਸਕਦੇ ਹੋ। ਚਲੋ ਬੰਨੋ ਪੁੱਤ ਬੱਚਾ। ਆਹ ਦੇਖੋ ਜੀ, ਇਹ ਆਹ ਕਰੋ ਚੈੱਕ ਜੀ, ਕੱਟੀ ਜਾਨ ਵਾਲੀ ਆ ਨਾ ਪੂਰੀ ਦੀਪੂ। ਆਹ ਦੇਖੋ ਜੀ, ਮੈਨੂੰ ਤਾਂ ਲੱਗਦਾ ਤੈਨੂੰ ਖਿੱਚ ਕੇ ਨਾ ਲੈ ਜੇ।
ਖਿੱਚ ਕੇ ਲੈ ਜੂ ਆਪਾਂ।
ਆਹ ਦੇਖੋ ਜੀ, ਬਾਕੀ ਦਾ ਫੇਸ ਕਰੋ ਚੈੱਕ, ਤੇ ਚਵਾਈ ਚਬੂਈ ਝੋਟੀ ਦੀ ਤੁਹਾਨੂੰ ਕਰਾ ਰਹੇ ਆ ਚੈੱਕ ਜੀ। ਠੀਕ ਆ, ਤੇ ਪਰਲੀ ਸਾਈਡ ਨੂੰ ਹੋ ਜਾ ਵੀਰੇ, ਇੱਧਰ ਨੂੰ ਮਾੜਾ ਜਿਹਾ ਦਿਖਾ ਦਈਏ, ਉੱਤਰ ਰਹੀ ਹੈ ਝੋਟੀ।
ਕੈਮਰੇ ਕਨੀ ਝਾਕ।
ਬਾਕੀ ਦਾ ਟਾਈਮ ਨਾ ਥੋੜਾ ਹੀ ਹੋਇਆ ਜੇ ਨਾ।
ਹਾਂ।
ਆਹ ਲਓ ਵੀਰੋ, ਪਸਮਾ ਦੇਖ ਲਓ, ਮੈਨੂੰ ਨੇੜੇ ਤੋਂ ਮਾੜਾ ਪਸਮਾ ਦਿਖਾ ਦਿੰਦੇ। ਆਹ ਦੇਖੋ, ਇੱਕ ਨੰਬਰ ਪਸਮਾ ਚਾਰੇ ਥਣਾਂ ਦੇ ਇੱਕ। ਚੱਲ ਵੀ ਮਾਰ ਦੇ ਕਰਾ, ਇਹਦੇ ਚ ਹੀ ਮਾਰ ਲਾ, ਕਾਹਨੂੰ ਡੋਲਣਾ ਆਪਾਂ ਦੁੱਧ। ਇੱਕ ਮਿੰਟ, ਧਾਰਾਂ ਦੀਂਦੀਆਂ ਨਹੀਂ ਦੀਪੂ ਇੱਧਰ ਦੇ ਪਾਸੇ, ਇੱਕ ਮਿੰਟ ਇੱਧਰ ਨੂੰ ਹੋ ਜਾ ਮਾੜਾ ਜਿਹਾ। ਆਹ ਦੇਖੋ ਜੀ, ਓਕੇ ਵੀਰੇ, ਮਗਰ ਦੇ ਮੂਹਰਲੇ ਚ ਮਾੜੀਆਂ ਜਿਹੀਆਂ ਹੋਰ ਮਾਰ ਦਿਓ ਬਸ ਵੀਰੇ। ਤੇ ਦੀਪੂ ਦੁੱਧ ਦੇ ਦੂ ਹੈ 14 ਕਿਲੋ।
14 ਕਿਲੋ ਦੁੱਧ ਬਈ।
ਠੀਕ ਆ ਵੀਰੇ, ਆ ਦੇਖੋ, ਫੇਸ ਕਰ ਲਓ ਚੈੱਕ, ਪੂਰੀ ਚੰਗੀ ਝੋਟੀ ਆ। ਬਾਕੀ ਦਾ ਪਿੰਡ ਅਲਕੜੇ, ਜ਼ਿਲ੍ਹਾ ਬਰਨਾਲਾ, ਰੇਟ ਬਾਈ ਫੋਨ ਤੇ ਕਰਨਗੇ।
ਕੱਦ ਕੁੱਦ ਨਾ ਛੋਟਾ ਮੰਨੇ ਬਾਈ ਯਾਰ, ਆਹ ਦੇਖ ਲੈ ਤੂੰ ਕੱਦ ਕੁੱਦ।
ਆਹ ਦੇਖੋ, ਆਹ ਦੇਖੋ ਜੀ, ਤੇ ਰੇਟ ਊਂ ਜਾਇਜ਼ ਹੀ ਹੋਊ ਹਨਾ?
ਜਮਾਂ ਜਾਇਜ਼ ਕਰਾਂਗੇ। ਪਰ ਐਂ ਆ ਵੀ ਬਾਹਲਾ ਜਾਇਜ਼ ਵੀ ਨਹੀਂ ਹੋਊਗਾ ਵੀ ਅਗਲਾ ਕਹੇ ਵੀ ਟੋਪੀ ਲਈ ਵੀ ਐ ਜਾਇਜ਼ ਹੀ ਕਰ ਦਾਂਗੇ ਜਮਾਂ।
ਠੀਕ ਆ, ਹੋ ਨਹੀਂ ਐ ਨਹੀਂ, ਝੋਟੀ ਬਹੁਤ ਚੰਗੀ ਆ ਵੀਰੇ।
ਹਾਂ।
ਤੇ ਬਾਕੀ ਦੀ ਗੱਲ ਦੀਪੂ ਦੇ ਪਸਮਾ ਦੇਖ ਸਿੱਟਿਆ ਹਨਾ, ਹੁਣ ਦੇਖ ਦੁਬਾਰਾ ਫੇਰ ਦਿਖਾ ਦਈਏ ਪਸਮਾ।
ਹਾਂ, ਹੁਣ ਸਿੱਟਿਆ
ਤੇ ਟਾਈਮ 10 ਵਜੇ 11 ਵਜੇ ਦਾ ਹੀ ਆ। ਠੀਕ ਆ ਜੀ, ਤੁਹਾਨੂੰ ਦਿਖਾਤਾ। ਆਹ ਦੇਖੋ, ਚਾਰੇ ਥਣ ਨਿਕਲਵੇਂ ਪੂਰੇ।
ਕੋਈ ਬਈ ਆਏ ਨਹੀਂ ਆਪਾਂ ਯਾਰ ਵੀ ਤੜਕੇ ਚੋਈ ਨਹੀਂ ਜਾਂ ਐ।
ਨਹੀਂ ਉਹਦਾ ਦੀਂਦੀ ਆ ਵੀਰੇ, ਕੁਛ ਆਇਆ ਤਾਂ ਹੈ ਨਹੀਂ ਇਹ ਥੱਲੇ। ਤੇ ਬਾਕੀ ਦਾ ਨੰਬਰ ਬਾਈਆਂ ਦਾ ਹੈਗਾ 6284110148, ਪਿੰਡ ਅਲਕੜੇ, ਜ਼ਿਲ੍ਹਾ ਬਰਨਾਲਾ। ਤੇ ਸਾਰੇ ਵੀਰਾਂ ਦਾ ਐਂਡ ਤਾਈਂ ਵੀਡੀਓ ਦੇਖਣ ਲਈ ਤਹਿ ਦਿਲੋਂ ਧੰਨਵਾਦ।